ਨਹੀਂ ਹੈ।
ਬਹੁਤ ਨੀਵੀਆਂ ਨੱਪੀਆਂ।
ਜੇ ਆਪਾਂ ਇਹ ਜੋੜ ਦਈਏ ਅਟੈਚ ਹੋ ਜੂ।
ਹਾਂਜੀ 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 ਬਹੁਤ ਹਾਂਜੀ ਹਾਂਜੀ, ਬਹੁਤ ਨੀਵੀਆਂ ਇਹ ਮੈਂ ਤਾਂ ਇਦੋਂ ਚਾਰ ਫੁੱਟ ਨੀਵੀਆਂ ਹੋਣਗੀਆਂ।
ਕਿੰਨੀ ਨੀਵੀਂ ਹੈ? ਘੱਟੋ ਘੱਟ ਉਹ ਸੱਤ ਅੱਠ ਫੁੱਟ ਨੀਵੀਂ ਚਾਹੀਦੀ ਹੈ ਤਾਂ ਜੁੜੂ।
ਗਾਹ ਨੂੰ ਨਿਮਾਣ ਨੂੰ ਨੱਪੀਆਂ ਨਾ ਜੀ।
ਆਹ ਢਾਲ ਹੀ ਦਿੱਤੀ ਇਹਨਾਂ।
ਕਿਉਂਕਿ ਗੱਲ ਇਹ ਨਾ, ਇਹ ਉੱਚਾ ਆ ਗਿਆ, ਉਹ ਨੀਵਾਂ ਆ ਗਿਆ, ਫਿਰ ਜੇ ਪੈਪ ਜੋੜੇ ਤੋਂ ਪਾਣੀ ਚੜਿਆ ਹੀ ਨਾ, ਫਿਰ ਕੀ?
ਇਹਦਾ ਪਾਣੀ ਨਹੀਂ ਨਿਕਲਣਾ ਜੀ।
ਆਏ ਨਹੀਂ ਨਿਕਲਣਾ ਜੀ, ਇਹ ਇਹਦਾ ਪਾਣੀ
ਜਿਹੜਾ ਪਾਣੀ ਆ, ਜਿਹੜਾ ਆਹ ਪਾਣੀ ਆ, ਇਹਦਾ ਸਿੱਧਾ ਪਾਣੀ ਪਰੇ ਨਹੀਂ ਨਿਕਲਣਾ। ਇਹ ਵਾਹਣਾ ਦਾ ਪਾਣੀ ਚੱਕ ਕੇ ਕੱਢਣਾ ਪੈਣਾ। ਇਹ ਵਾਹਣਾ ਦਾ ਪਾਣੀ ਚੱਕ ਕੇ ਕੱਢਣਾ ਪੈਣਾ। ਹਾਂਜੀ, ਇਹ ਸਿੱਧਾ ਪਾਣੀ ਨਹੀਂ ਨਿਕਲਣਾ ਜੀ।
ਪਿੰਡ ਦੇ ਵਿੱਚ ਹੋ ਕੇ ਐਂਟਰ ਨਹੀਂ ਨਿਕਲਣਾ ਪਾਣੀ, ਸਿੱਧਾ ਨਿਕਲ ਸਕਦਾ ਨਹੀਂ ਸਿੱਧਾ ਪਾਣੀ ਹੁਣ ਫਿਰ
ਨਹੀਂ ਨਿਕਲਦਾ ਫਿਰ।
ਨਹੀਂ ਨਿਕਲਣਾ।
ਨਹੀਂ ਨਿਕਲਣਾ।
ਫਿਰ ਵੀ ਸੇਮ ਨਾਲਾ ਉੱਚੇ ਥਾਂ ਜੀ।
ਸਿੱਧਾ ਆਪਣੇ ਸੇਮ ਨਾਲ ਨੂੰ ਪਾ ਲਾ ਤਾਂ ਵੀ ਨਹੀਂ ਨਿਕਲਣਾ।
ਸੇਮ ਨਾਲਾ ਵੀ ਉੱਚਾ ਜਾਂਦਾ ਜੀ, ਫੇਰ ਵੀ ਨਹੀਂ ਨਿਕਲਣਾ।
ਉੱਚਾ ਹੈ, ਮੈਂ ਦੇਖ ਲਈ ਜੀ।
ਆਹ ਵਾਹਣਾ ਦਾ ਵੀ ਨਿਕਲਣਾ ਤੇ ਆਹ ਵਾਹਣਾ ਦਾ ਵੀ ਨਿਕਲਣਾ ਜੀ।
ਸਾਨੂੰ ਸੋਲਾਂ ਕਿੱਲੇ ਪਾਈਪ ਲੈਣ ਆਏ ਪੈ ਜਾਣਾ ਜੀ, ਅਸੀਂ ਪਾਣੀ ਜਾਣੀ ਕਿ ਇੱਧਰਲਾ ਫਿਰ
ਅਸੀਂ ਪਾਣੀ ਚੱਕ ਕੇ ਕੱਢ
ਇਹ ਵੀ ਸੋਲਾਂ ਕਿੱਲੇ ਕਿੰਨੇ ਕਿਹੜੇ ਬਈ ਜੇ ਪਾਈਪ ਲਾਈਨ ਡੂੰਘੀ ਪੱਟ ਕੇ ਪਾਉਣੀ ਪੈਣੀ ਆ।
ਏਰੀਆ ਤੇ
ਨਾ ਜੀ, ਵੀ ਚੱਕ ਕੇ ਨਿਕਲ ਜੂਗਾ ਨਾ ਜੀ, ਊਂ ਤਾਂ ਨਹੀਂ ਨਿਕਲਣਾ।
ਜਾ ਕੇ ਫਿਰ ਪਾਈਪ ਡੂੰਘੀ ਪਾਵਾਂਗੇ।
ਹਾਂ, ਨਹੀਂ ਕਿਵੇਂ ਕਹਿੰਦੇ ਹੋ ਤੁਸੀਂ?
ਪੈਪ ਤੇ
ਤੁਸੀਂ ਕਿੱਥੋਂ ਕਹਿੰਦੇ ਹੋ ਪੈਪ ਪਾਉਣ ਨੂੰ?
ਉਹ ਉੱਥੋਂ ਬੋਟੋ ਜੀ।
ਕਿੱਥੇ?
ਉਹ ਸਾਹਮਣੇ।
ਨਾਲ ਨਾਲ ਸਾਹਮਣੇ ਘਰ ਆ ਜੀ ਮਾਰ ਮਾਰ, ਉੱਥੇ ਕੁ ਤੱਕ ਜਾ ਵੜੇ ਨਾ ਜੀ।
ਖਾ ਲੈਂਦੇ ਜੀ ਗਾਹਾਂ ਚੱਕ ਕੇ।
ਨਹੀਂ ਨਹੀਂ, ਉਰੇ ਹੀ ਦੇਖ ਲੈਣਾ ਕੋਈ ਨਹੀਂ।
ਆਏ ਗੁੱਟ ਤੋਂ ਹੀ ਪਤਾ ਲੱਗ ਜੂਗਾ ਜੀ।
ਉਹ ਘਰ ਹੈ ਜਿਹੜਾ?
ਨਹੀਂ ਨਹੀਂ ਨਹੀਂ, ਇਹਦੀ ਆਪ ਛਪੈਜਾਂ ਦੇ ਉਹਨੇ ਦੀਂਦਾ ਜੀ ਸਾਹਮਣੇ ਆ ਆ ਸਾਹਮਣੇ ਜੀ ਆ।
ਹਾਂ, ਸੇਵਾ ਸਾਹਿਬ। ਹਾਂ, ਉਹ ਅੱਜ ਪਿੰਡ।
ਹਾਂਜੀ ਹਾਂਜੀ, ਹਾਂ, ਉਹ ਪੈਂਦੇ।
ਫਿਰ ਗਾਂ ਪਤਾ ਕੀ ਹੈ ਜੀ, ਸੇਮ ਨਾਲ ਨੀਵਾਂ ਰਹਿ ਜਾਂਦਾ ਜੀ ਜਿਵੇਂ ਜਿਵੇਂ ਪਰੇ ਨੂੰ ਜਾਂਦੇ ਆ।
ਨਹੀਂ, ਫਿਰ ਤੁਸੀਂ ਐਸਟੀਮੇਟ ਲਵਾ ਲਓ ਜੀ।
ਉਹ ਤੋਂ ਉਹ ਸਿੱਧੀ ਆ ਫੜਨੀ ਵਾਲੀ
ਨਾਲ ਇਹਨਾਂ ਵਾਹ ਦੇ ਸਾਰਾ ਪਾਣੀ ਨਿਕਲ ਇੱਧਰਲੇ ਉਧਰ ਨਹੀਂ, ਇਹਨਾਂ ਵਾਹ ਇੱਧਰਲੇ ਵਾਹ।
ਮੈਂ ਉੱਥੋਂ ਪਾਈਪ ਜੇ ਉੱਥੇ ਤੱਕ ਪੈ ਜਵੇ ਹੈ, ਇਹਦਾ ਐਸਟੀਮੇਟ ਲਵਾ ਲਓ ਫਿਰ।
ਹਾਂਜੀ, ਉਹ
ਫਿਰ ਅੱਗੇ ਪਾਈਪ ਪਿਆ ਹੋਇਆ?
ਅੱਗੇ
ਅੱਗੇ ਸੇਮ ਨਾਲ
ਸੇਮ ਨਾਲ ਆ ਗਿਆ।
ਕਰੋ ਪਤਾ ਮਾੜਾ ਜਿਹਾ ਫਿਰ ਐਸਟੀਮੇਟ ਹੈ ਨਾ ਰੋਡ ਐਸਟੀਮੇਟ ਵਗੈਰਾ ਫਿਰ ਹੱਲ ਬਹੁਤ ਜਣਿਆਂ ਦਾ ਹੋ ਜੂ ਨਾ। ਫਿਰ ਐ ਆ ਨਾ, ਕੱਲਾ ਆ ਨਾ ਨਾ ਦੇਖੋ, ਫਿਰ ਮਗਰੋਂ ਵੀ ਦੇਖੋ।
ਉਹ ਮਗਰਲਾ ਕਿ ਆ ਵੀ ਆਊਗਾ ਜੀ, ਇੱਧਰਲਾ ਵੀ।
ਫਿਰ ਆ ਵੀ ਨਿਕਲ ਜੂਗਾ, ਇੱਧਰਲਾ ਵੀ ਨਿਕਲ ਜੂਗਾ ਜੀ।
ਆ ਵੀ ਨਿਕਲੂਗਾ ਜੀ ਫਿਰ।
ਬਣਾ ਕੇ ਇੱਧਰ ਲੰਘ।
ਉਹ ਵੇਖੋ, ਸਾਰੇ ਪਾਣੀ ਫਿਰਦਾ ਉਹ।
ਉਹ ਸਾਰਾ ਬਾਈ ਇੱਧਰ ਜਮਾ ਪੁਲ ਲੱਗ ਗਿਆ ਉਹ ਤਾਂ।
ਗੱਲ ਇਹ ਆ ਵੀ।